ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਇਹ ਉਹ ਮਸ਼ੀਨ ਆ ਜਿਹਨੂੰ ਲੱਖਾਂ 'ਚੋਂ ਇੱਕ ਅੱਧੇ ਕਿਸਾਨ ਵੀਰ ਨੇ ਵਰਤਿਆ ਤੇ ਕਾਮਯਾਬ ਕੀਤਾ, ਪਰ ਜਿਨ੍ਹਾਂ ਨੇ ਕਾਮਯਾਬ ਕੀਤਾ ਉਹਨਾਂ ਨੇ ਛੱਡੀ ਨਹੀਂ। ਤੇ ਸਾਡੇ ਬਲਾਕ ਸਮਰਾਲਾ ਦੇ ਅਗਾਂਹਵਧੂ ਕਿਸਾਨ ਸਰਦਾਰ ਗੁਰਜੀਤ ਸਿੰਘ ਜੀ, ਪਿੰਡ ਮਾਨੂਪੁਰ, ਉਹ ਉਹਨਾਂ ਲੱਖਾਂ ਕਿਸਾਨਾਂ 'ਚੋਂ ਇੱਕ ਨੇ ਜਿਨ੍ਹਾਂ ਨੇ ਹੈਪੀ ਸੀਡਰ ਨੂੰ ਅਪਣਾਇਆ ਤੇ ਲਗਾਤਾਰ ਸੱਤਵਾਂ ਸਾਲ ਆ। ਇਹਨਾਂ ਦੇ ਕਿਵੇਂ ਤਜਰਬੇ ਰਹੇ ਸੱਤ ਸਾਲਾਂ 'ਚ, ਕਿੰਨਾ ਗੁੱਲੀ ਡੰਡਾ ਹੋਇਆ, ਗੁਲਾਬੀ ਸੁੰਡੀ ਜਾਂ ਹੋਰ ਕੀ ਸਮੱਸਿਆਵਾਂ ਔਕੜਾਂ ਇਹਨਾਂ ਨੇ ਪੇਸ਼ ਕੀਤੀਆਂ ਹੈਪੀ ਸੀਡਰ ਦੀ ਕਣਕ ਦੀ ਬਿਜਾਈ ਨਾਲ, ਉਹ ਗੱਲਬਾਤ ਅੱਜ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਅਹ ਆਪਾਂ ਹੈਪੀ ਸੀਡਰ ਦੀ ਜੇ ਗੱਲ ਕਰੀਏ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਬਹੁਤ ਘੱਟ ਕਿਸਾਨ ਨੇ ਜਿਹੜੇ ਵਰਤਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਹੁਣ ਤੱਕ ਦਾ ਸੱਤਵਾਂ ਸਾਲ ਆ, ਕਿੰਨਾ ਰਕਬਾ ਕਰ ਰਹੇ ਹੋ ਪਹਿਲੀ ਗੱਲ?
ਰਕਬਾ ਜੀ ਪੱਚੀ ਛੱਬੀ ਕਿੱਲੇ ਪਹਿਲਾਂ ਸੀਗੇ, ਹੁਣ ਜਿਵੇਂ ਆਲੂਆਂ ਦਾ ਰਕਬਾ ਵਧਾਤਾ, ਇਹਦਾ ਥੋੜ੍ਹਾ ਜਿਹਾ ਘੱਟ ਗਿਆ, ਹੁਣ ਸਤਾਰਾਂ ਅਠਾਰਾਂ ਕਿੱਲੇ ਨੇ।
ਅੱਛਾ ਜੀ, ਹੈਗੇ ਆ ਜੀ ਵੀ।
ਹਾਂਜੀ।
ਤੇ ਜਿੰਨਾ ਤੁਸੀਂ ਕਰਦੇ ਹੋ ਜੀ, ਤੁਹਾਨੂੰ ਹੁਣ ਤੱਕ ਇਹਦੇ 'ਚ ਕੀ ਕਠਿਨਾਈਆਂ ਪੇਸ਼ ਆਈਆਂ, ਔਕੜਾਂ ਹੈਪੀ ਸੀਡਰ 'ਚ?
ਪਹਿ ਪਹਿਲੇ ਸਾਲ ਆਈ ਸੀਗੀ ਉਹ, ਜਿਵੇਂ ਦੂਜੇ ਲੋਟਾ ਵਾਲਾ ਸੀਗਾ, ਇਹਦੇ ਬਲੇਟ ਨਹੀਂ ਸੀਗੇ, ਉਹ ਥੋੜ੍ਹਾ ਜਿਹਾ ਲੋਡ ਲੈਂਦਾ ਸੀ ਆ, ਫਿਰ ਬਲੇਟ ਵਾਲਾ ਚੇਂਜ ਕਰਕੇ ਲੱਤੇ, ਇਹ ਠੀਕ ਆ, ਜਦ ਤੋਂ ਵਧੀਆ।
ਹਾਂਜੀ ਜੀ। ਗੁੱਲੀ ਡੰਡੇ ਦੀ ਸਮੱਸਿਆ ਜੀ,
ਜਿੱਥੇ ਤਾਂ ਲਗਾਤਾਰ ਇਹਦੇ ਨਾਲ ਬੀਜ ਰਹੇ ਆ, ਉੱਥੇ ਤਾਂ ਗੁੱਲੀ ਡੰਡੇ ਨਾ ਹੈ ਉਹ ਨਹੀਂ, ਨਾ ਮਾਤਰੇ ਸਪਰੇਅ ਬੰਦੇ ਆ ਕਈ ਸਾਲ ਦੀ।
ਇਹ ਤਾਂ ਨਹੀਂ ਵੀ ਖੇਤ ਬਦਲੇ ਆਪਾਂ ਆਲੂਆਂ ਨਾਲ ਵੀ ਉਸ ਕਰਕੇ ਵੀ ਘੱਟ ਆ?
ਨਹੀਂ, ਜਿੱਥੇ ਬਿਲਕੁਲ ਇੱਕ ਇਹੋ ਜਿਹੇ ਵੀ ਰਕਬਾ ਹੈਗਾ ਜਿੱਥੇ ਸੱਤ ਸਾਲ, ਸੱਤਵਾਂ ਸਾਲ ਲਗਾਤਾਰ ਇਹ ਕਣਕ ਨੂੰ ਹੁੰਦੇ ਨੂੰ ਹੋ ਗਿਆ, ਕਣਕ ਜੀਰੀ ਉਹ ਆ।
ਅੱਛਾ ਜੀ, ਫਿਰ ਵੀ ਗੁੱਲੀ ਡੰਡਾ ਕੋਈ ਹੈ।
ਹਾਂਜੀ, ਨਹੀਂ ਹੈ
ਤੇ ਗੁਲਾਬੀ ਸੁੰਡੀ ਕਈ ਕਿਸਾਨ ਵੀਰ ਮੇਰੇ ਤੋਂ ਪੁੱਛਦੇ ਆ, ਡਰਦੇ ਆ, ਇਹ ਚਾਹੇ ਮਲਚਿੰਗ ਦੀ ਕਣਕ ਆ ਚਾਹੇ ਹੈਪੀ ਸੀਡਰ, ਉਹਦਾ ਹਮਲਾ।
ਨਹੀਂ, ਉਹਦਾ ਕੋਈ ਹਮਲਾ ਨਹੀਂ ਹੋਇਆ। ਪਿਛਲੇ ਸਾਲ ਜਣੇ ਦੀ ਡੰਡ ਜੀ ਪਾਈ ਤੀ, ਜਦ ਆਪਾਂ ਨੇ ਪਾਣੀ ਅਗੇਤਾ ਜ਼ਰੂਰ ਲਾਤਾ ਸੀ, ਪਰ ਸੁੰਡੀ ਦਾ ਕੋਈ ਹੈ ਨਹੀਂ ਸੀਗਾ।
ਠੀਕ ਹੈ ਜੀ।
ਤੁਹਾਡੇ ਨਾਲ ਵੀ ਸਲਾਹ ਕਰੀ ਸੀਗੀ, ਤੁਸੀਂ ਕਿਹਾ ਵੀ ਪਾਣੀ ਲਾ ਦਿਓ ਫਿਰ, ਪਰ ਪਾਣੀ ਲਾਤਾ ਦੀ ਕੋਈ ਹੈ ਹੀ ਪਈ ਹੈ ਨਾ ਉਹ।
ਜੀ ਪਿਛਲੇ ਸਾਲ ਗੁਰਜੀਤ ਜੀ ਆਪਣੇ ਕੋਲ ਕੀ ਝਾੜ ਨਿਕਲਿਆ ਹੈਪੀ ਸੀਡਰ ਦੀ ਕਣਕ ਦਾ?
ਇਹਨਾਂ ਦਾ ਜੀ ਪਿਛਲੇ ਸਾਲ ਸਤਾਈ, ਅਠਾਈ, ਉਨੱਤੀ।
ਅੱਛਾ ਜੀ, ਯਾਨੀ ਵਧੀਆ ਝਾੜ ਰਿਹਾ।
ਹਾਂਜੀ, ਵਧੀਆ ਬਿਲਕੁਲ।
ਤੇ ਜੇ ਤੁਸੀਂ ਨਾਲੇ ਆਪਣੇ ਸੁਪਰ ਸੀਡਰ ਨਾਲ ਕਣਕ ਬੀਜੀ ਜਾ ਰਹੀ ਹੈ, ਇਹ ਕਿੰਨਾ ਕੁ ਖਰਚਾ ਘੱਟ ਗਿਣਦੇ ਹੋ ਆਪਣੀ ਇਸ, ਕਿੰਨਾ ਡੀਜ਼ਲ ਜੇ ਮੈਂ ਕਿੱਲੇ ਪਿੱਛੇ ਬਚਾ ਲਿਆ ਆਪਾਂ ਖਰਚਾ ਇਹਦੇ ਹੈਪੀ ਸੀਡਰ ਨਾਲ?
ਜੇ ਹੈਪੀ ਸੀਡਰ ਨਾਲ ਹੁਣ ਸੁਪਰ ਸੀਡਰ ਨਾਲ ਬੀਜਦੇ ਆ, ਉਹਦੇ ਨਾਲ ਤਾਂ ਬਾਰਾਂ ਤੋਂ ਪੰਦਰਾਂ ਲੀਟਰ ਤੇਲ ਲੱਗੇ ਜਾਂਦਾ ਜੀ।
ਅੱਛਾ ਜੀ,
ਵਾਈ ਵੀ ਮੂਹਰੇ ਕਰਦੇ ਨੇ, ਫਿਰ ਉਹਦੇ ਨਾਲ ਬੀਜਦੇ ਨੇ।
ਹਾਂਜੀ,
ਇਹਦਾ ਆਪਣਾ ਤਿੰਨ ਸਾਢੇ ਤਿੰਨ ਲੀਟਰ ਮਲਚਰ ਨੂੰ ਲੱਗਦਾ, ਤਿੰਨ ਸਾਢੇ ਤਿੰਨ ਲੀਟਰ ਆਪਣੇ ਹੈਪੀ ਸੀਡਰ ਨੂੰ, ਛੇ ਤੋਂ ਸੱਤ ਲੀਟਰ ਦੇ ਵਿੱਚ ਬਿਜਾਈ ਹੋ ਜਾਂਦੀ ਹੈ।
ਠੀਕ ਹੈ ਜੀ। ਇਹ ਜਿਵੇਂ ਤੁਸੀਂ ਸੱਤ ਸਾਲਾਂ ਤੋਂ ਪਰਾਲੀ ਇੰਨੇ ਖੁਰਾਕੀ ਤੱਤ ਇਹਦੇ ਵਿੱਚ ਹੈਗੇ ਆ ਵੱਡੀ ਮਾਤਰਾ ਦੇ ਵਿੱਚ, ਵਿੱਚ ਅਗਲੀ ਫਸਲ ਤੇ ਜਿਹੜਾ ਸਾਉਣੀ ਦੀ ਫਸਲ ਆ, ਤੁਸੀਂ ਕੀ ਰਿਜ਼ਲਟ ਦੇਖਿਆ ਪਰਾਲੀ ਦਾ?
ਬਹੁਤ ਵਧੀਆ ਰਿਜ਼ਲਟ ਹੈ ਜੀ, ਬਹੁਤ ਫਰਕ ਰਹਿੰਦਾ, ਸੇਵਾ ਘੱਟਦਾ। ਜਿਵੇਂ ਹੁਣ ਮੈਂ ਪਿਛਲੇ ਸਾਲ ਇਹ ਆਪਣੀ ਇੱਕ ਜ਼ਮੀਨ ਛੱਡੀ ਸੀਗੀ ਤਿੰਨ ਕਿੱਲੇ, ਉਹ ਮੇਰੇ ਤੋਂ ਜਿਹੜੇ ਜ਼ਿਮੀਂਦਾਰ ਨੇ ਬੀਜੀ ਸੀਗੀ ਨਾਲ ਦੇ ਨੇ, ਉਹ ਵਾ ਪਰਾਲੀ ਚੁਕਾ ਕੇ ਬੀਜਦਾ ਸੀ।
ਹਾਂਜੀ ਹਾਂਜੀ,
ਉਹ ਮੈਨੂੰ ਕਹਿੰਦਾ ਯਾਰ ਬਹੁਤ ਫਰਕ ਆ, ਕਹਿੰਦਾ ਮੇਰੀ ਜੀ ਤੇਰੇ ਵਾਲੇ ਖੇਤਾਂ ਦੇ ਵਿੱਚ ਜੀਰੀ ਲੱਗੀ ਹੋਈ।
ਹਾਂ, ਫਰਕ ਹੈਗਾ ਹੀ ਆ।
ਇਹ ਫਰਕ ਤਾਂ ਹੈਗਾ ਜੀ, ਮੰਨਦੇ ਵੀ ਨੇ, ਇਹੋ ਜਿਹੀ ਗੱਲ ਨਹੀਂ ਇਹਨੂੰ।
ਹਾਂਜੀ,
ਹੁਣ ਘਟਦੇ ਵੀ ਨੇ, ਪਰਾਲੀ ਚੁਕਾਉਣ ਤੇ ਲੋਕ ਹਟਦੇ ਜਾਂਦੇ ਨੇ।
ਤੇ ਬਹੁਤੇ ਕਿਸਾਨ ਵੀਰ ਨਾ ਚਲੋ ਆਲੂ ਵਾਲੇ ਤਾਂ ਹੁਣ ਪਲਟਾ ਕੇ ਕਰ ਰਹੇ ਆ ਜੀ, ਹੈਪੀ ਸੀਡਰ ਇੰਨਾ ਪ੍ਰਚਲਿਤ ਨਹੀਂ ਹੋਇਆ।
ਹਾਂਜੀ ਹਾਂਜੀ।
ਤੁਸੀਂ ਕਿਵੇਂ ਇਹ 'ਚ ਦੇਖਦੇ ਹੋ ਵੀ ਕੀ ਕਮੀ ਪੇਸ਼ੀ ਹੈਗੀ, ਵੀ ਕਿਉਂ ਨਹੀਂ ਅਪਣਾਉਂਦੇ?
ਕਮੀ ਪੇਸ਼ੀ ਨਹੀਂ ਜੀ, ਦੇਖੋ ਦੇਖ ਜ਼ਿਆਦਾਤਰ ਜ਼ਿਮੀਂਦਾਰ ਕਰਦੇ ਨੇ। ਹੁਣ ਸੁਪਰ, ਇਹ ਤੋਂ ਬਾਅਦ 'ਚ ਸੁਪਰ ਸੀਡਰ ਆ ਗਿਆ, ਉਹ 'ਤੇ ਸਬਸਿਡੀ ਗੌਰਮੈਂਟ ਨੇ ਦੇ ਦਿੱਤੀ, ਲੋਕ ਉਧਰ ਨੂੰ ਹੋ ਗਏ, ਇਹਨੂੰ ਛੱਡਤਾ,
ਜੀ। ਇਹ ਤੇ ਧਿਆਨ ਹੀ ਨਹੀਂ ਦਿੱਤਾ ਨਾ।
ਧਿਆਨ ਹੀ ਨਹੀਂ ਦਿੱਤਾ ਹੈਗਾ।
ਹਾਂ
ਨਹੀਂ ਤਾਂ ਹੁਣ ਮੈਂ ਸੱਤਵਾਂ ਸਾਲ ਹੈ ਜੀ ਲਗਾਤਾਰ, ਤੁਸੀਂ ਮੇਰੇ ਨਾਲ ਤਕਰੀਬਨ ਤਿੰਨ ਚਾਰ ਸਾਲ ਤੋਂ ਲਗਾਤਾਰ ਟੱਚ 'ਚ ਹੋ।
ਜੀ।
ਕਣਕ ਬੀਜਣ ਮੌਕੇ ਵੀ ਦੇਖਦੇ ਹੋ ਤੇ ਵੱਢਣ ਤੱਕ ਤੁਸੀਂ ਦੇਖ ਕੇ ਜਾਂਦੇ ਹੋ।
ਹਾਂਜੀ।
ਹਾਂ, ਕੋਈ ਉਹ ਜਿਹੀ ਨਹੀਂ ਹੁੰਦਾ, ਕੋਈ ਸਾਰੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ। ਤੇ ਤੁਸੀਂ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦਵੋਗੇ ਹੈਪੀ ਸੀਡਰ ਬਾਰੇ, ਵੀ ਕਿਹੜੀਆਂ ਗੱਲਾਂ ਦਾ, ਇੱਕ ਦੋ ਨੁਕਤਿਆਂ ਦਾ ਧਿਆਨ ਰੱਖਣ, ਗਿੱਲ ਦਾ, ਕਿਆਰਿਆਂ ਦਾ, ਕੀ?
ਬਸ ਮੇਨ ਹੈ ਵੀ ਗਿੱਲ ਟਾਈਮ ਸਿਰ ਪ- ਪਾਣੀ ਲਾਇਆ ਜਾਵੇ, ਟਾਈਮ ਸਿਰ ਵਢਾਈ ਕਰੀ ਜਾਵੇ।
ਜੀ।
ਔਰ ਜੇ ਮਾੜਾ ਮੋਟਾ ਖੇਤ ਤੁਹਾਨੂੰ ਖੁਸ਼ਕ ਲੱਗਦਾ ਵੀ ਹੈ ਤਾਂ ਮਲਚ ਜਦੇ ਕਰ ਦਿਓ, ਫਿਰ ਕਣਕ ਚਾਹੇ ਤੁਸੀਂ ਪੰਜ ਦਿਨ ਬਾਅਦ ਚ ਬੀਜ ਲਓ, ਛੇ ਦਿਨ ਬਾਅਦ ਚ ਬੀਜ ਲਓ।
ਹਾਂਜੀ। ਵੀ ਮੋ- ਠੀਕ ਹੈ ਜੀ।
ਹੁਣ ਜਿਵੇਂ ਆਪਣੇ ਆਹ ਖੇਤ ਨੇ, ਉਹ ਪਰਲੀ ਜੀਰੀ ਆਪਾਂ ਨੇ ਵੱਢੀ ਨੂੰ ਤਕਰੀਬਨ ਪੰਦਰਾਂ ਦਿਨ ਹੋ ਗਏ, ਕਣਕ ਆਪਾਂ ਅੱਜ ਬੀਜ ਰਹੇ ਹਾਂ।
ਜੀ। ਹੂੰ।
ਇਹ ਖੇਤ ਆਹ ਤਿੰਨ ਕੁ ਕਿੱਲੇ ਬਾਅਦ ਚ ਵੱਢੇ ਸੀਗੇ, ਹਫ਼ਤਾ ਟੱਕੇ, ਇਹਨੂੰ ਵੀ ਹਫ਼ਤਾ ਹੋ ਗਿਆ ਵੱਢੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਦੇਖਦੇ ਹੋ ਗਿੱਲ ਪੂਰੀ ਓਪਣੇ, ਜਦੋਂ ਮਲਚਰ ਫਿਰ ਜਾਂਦਾ ਫਿਰ ਨਹੀਂ ਗਿੱਲ ਜਾਂਦੀ ਕਿਤੇ।
ਠੀਕ ਹੈ ਜੀ।
ਬਸ ਇਹੀ ਚੀਜ਼ਾਂ ਨੇ ਜੀ, ਹੋਰ ਤਾਂ
ਬਾਕੀ ਕੋਈ ਪਾਣੀ ਦਾ ਹਿਸਾਬ ਕਿਤਾਬ ਤੇ ਕੋਈ ਸੁੰਡੀ ਦੇ ਹਮਲੇ ਤੋਂ ਤੁਸੀਂ ਦੇਖਿਆ ਕੁਝ ਵੀ ਘਬਰਾਉਣ ਦੀ ਤਾਂ ਨਹੀਂ ਲੋੜ?
ਨਹੀਂ ਜੀ, ਬਿਲਕੁਲ ਨਹੀਂ, ਕੋਈ ਲੋੜ ਨਹੀਂ ਹੈਗੀ। ਹੁਣ ਤਾਂ ਲਗਾਤਾਰ ਇਹ ਬੀਜਦੇ ਆ ਰਹੇ ਹਾਂ, ਆਪਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।